ਸਤਿਨਾਮ ਸਤਿਨਾਮ।
ਸਾਡੀ ਅੱਜ ਦੀ ਨਵੀਂ ਵੀਡੀਓ ਵੇਖਣ ਲਈ ਅੱਖਰ ਬੋਲਦੇ ਭਾਗ-112 ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ। ਲਓ ਜੀ, ਸਰਵਣ ਕਰੋ, ਪਹਿਲਾਂ ਗੁਰਸ਼ਬਦ ਵਿਚਾਰ, ਦੂਸਰਾ ਅੱਜ ਦਾ ਵਿਚਾਰ, ਬਾਬਾ ਜੀ ਦੇ ਟੋਟਕੇ, ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ। ਪਹਿਲਾਂ ਗੁਰਸ਼ਬਦ ਵਿਚਾਰ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਗੁਨ ਅਪਸਗੁਨ ਤਿਸ ਕੋ ਲਗਹਿ, ਜਿਸੁ ਚੀਤ ਨਾ ਆਵੈ। ਚੰਗੇ ਮੰਦੇ ਸ਼ਗਨਾਂ ਦੇ ਸਹਿਮ ਉਸ ਮਨੁੱਖ ਨੂੰ ਚਿੰਬੜਦੇ ਹਨ ਜਿਸ ਦੇ ਚਿੱਤ ਵਿੱਚ ਪਰਮਾਤਮਾ ਨਹੀਂ ਵਸਦਾ। Good and bad omens affect those who do not have Lord in mind. ਅੱਜ ਦਾ ਵਿਚਾਰ। ਝੂਠੇ ਇਨਸਾਨ ਦੀ ਉੱਚੀ ਆਵਾਜ਼ ਸੱਚੇ ਬੰਦੇ ਨੂੰ ਚੁੱਪ ਕਰਾ ਦਿੰਦੀ ਹੈ, ਪਰ ਸੱਚੇ ਬੰਦੇ ਦੀ ਚੁੱਪ ਹੀ ਝੂਠੇ ਇਨਸਾਨ ਦੀਆਂ ਨੀਹਾਂ ਹਿਲਾ ਕੇ ਰੱਖ ਦਿੰਦੀ ਹੈ। ਬਾਬਾ ਜੀ ਦੇ ਟੋਟਕੇ। ਜਿਹੜੇ ਲੋਕ ਪੱਥਰੀ ਦੀ ਸਮੱਸਿਆ ਤੋਂ ਪੀੜਤ ਹਨ, ਉਹਨਾਂ ਨੂੰ 2 ਤੋਂ 3 ਹਫ਼ਤਿਆਂ ਤੱਕ ਇੱਕ ਗਲਾਸ ਨਾਸ਼ਪਾਤੀ ਦਾ ਜੂਸ ਪੀਣਾ ਚਾਹੀਦਾ ਹੈ। ਇਸ ਨੂੰ ਪੀਣ ਨਾਲ ਪੱਥਰੀ ਘੁਲ ਕੇ ਆਪਣੇ ਆਪ ਬਾਹਰ ਆ ਜਾਂਦੀ ਹੈ। ਬਾਬਾ ਜੀ ਦਾ ਸੁਨੇਹਾ। ਆਤਮਿਕ ਸ਼ਾਂਤੀ ਲਈ ਗੁਰਸ਼ਬਦ ਵਿਚਾਰ, ਮਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ, ਦੇਹ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ। ਨਿਤ ਸਰਵਣ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ। ਰਿਸ਼ਤੇ ਹੀ ਰਿਸ਼ਤੇ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ, ਕੈਨੇਡਾ, ਅਮਰੀਕਾ ਅਤੇ ਇੰਡੀਅਨ, ਹਰ ਜਾਤੀ ਦੇ ਸਿਰਫ ਸਿੱਖ ਕਲੀਨਸ਼ੇਵ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ। ਪਹਿਲਾਂ ਬਾਇਓਡਾਟਾ ਸਾਨੂੰ ਭੇਜੋ, ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਭੇਜਾਂਗੇ। ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ www.babajishadi.com। ਖੁਸ਼ਖਬਰੀ, ਖੁਸ਼ਖਬਰੀ, ਨਿਤ ਨਵੇਂ ਅਗਲੇ ਇਹਨਾਂ ਨੀਲੇ ਪੇਜਾਂ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਫਰੀ ਵਿੱਚ ਲਗਵਾਉਣਾ ਚਾਹੁੰਦੇ ਹੋ ਤਾਂ ਆਪਣਾ ਬਾਇਓਡਾਟਾ ਹੇਠਾਂ ਦਿੱਤੇ ਨੰਬਰ ਤੇ WhatsApp ਕਰੋ ਜੀ। ਨੋਟ: ਤੁਹਾਨੂੰ ਇਹਨਾਂ ਨੀਲੇ ਪੇਜਾਂ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ ਤਾਂ ਤੁਸੀਂ WhatsApp message ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ID number ਭੇਜੋ। ਅਸੀਂ ਉਹਨਾਂ ਦਾ ਮੋਬਾਈਲ ਨੰਬਰ, ਜੋ ਕਿ ਸਾਡੇ ਰਿਕਾਰਡ ਵਿੱਚ ਹੈ, ਆਪ ਜੀ ਨੂੰ ਦੇਵਾਂਗੇ। ਆਪ ਜੀ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਧੰਨਵਾਦ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਜੀ, ਸ੍ਰੀ ਵਾਹਿਗੁਰੂ ਜੀ। ਖੋਲੋ ਭਾਈ।
ਮੈਂ ਮੂਰਖ ਕੀ ਕੇਤਕ ਬਾਤ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨਾ ਪਰਿਆ ਰੇ।
ਤੁਧ ਆਗੇ ਅਰਦਾਸ ਹਮਾਰੀ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ।
ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਆ ਸਰੰਗੀ ਮਾੜੀ ਜੀ ਖੋਲ। ਹੋ ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ,
ਕਿਸੇ ਚੀਜ਼ ਦੀ ਤੋਟ ਨਾ ਰਹਿੰਦੀ,
ਹਾਂ ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ,
ਹਾਂ ਕਿਸੇ ਚੀਜ਼ ਦੀ ਤੋਟ ਨਾ ਰਹਿੰਦੀ,
ਓ ਕਿਸੇ ਚੀਜ਼ ਦੀ ਤੋੜ ਨਾ ਰਹਿੰਦੀ, ਕੋ ਕਿਸੇ ਚੀਜ਼ ਦੀ।
ਉਹ ਕਿਸੇ ਚੀਜ਼ ਦੀ ਤੋਟ ਨਾ ਰਹਿੰਦੀ, ਸੰਤ ਚਰਨ ਜਿੱਥੇ ਪਾਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ। ਉਹ ਸੰਤਾਂ ਦੇ ਦਰ ਤੋਂ ਮਿਲਣ ਮੰਗਾਂ ਮੰਗੀਆਂ,
ਦੁੱਖ ਤਕਲੀਫਾਂ ਸਭ ਕੱਟ ਦੇਣ ਤੰਗੀਆਂ,
ਉਹ ਸੰਤਾਂ ਦੇ ਦਰ ਤੋਂ ਮਿਲਣ ਮੰਗਾਂ ਮੰਗੀਆਂ।
ਭਈ ਦੁੱਖ ਤਕਲੀਫਾਂ ਸਭ ਕੱਟ ਦੇਣ ਤੰਗੀਆਂ।
ਉਹ ਸੰਤ ਕੀ ਮਹਿਮਾ ਵੇਦ ਨਾ ਜਾਣੇ, ਉਹ ਸੰਤ ਕੀ ਮਹਿਮਾ। ਸਰੰਗੀ ਖੋਲੋ ਮਾੜੀ ਜੀ ਭਾਈ ਸਾਹਿਬ। ਉਹ ਸੰਤ ਕੀ ਮਹਿਮਾ ਵੇਦ ਨਾ ਜਾਣੇ, ਪੰਜਵੇਂ ਗੁਰੂ ਫਰਮਾਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ। ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ, ਉਹ ਚਰਨਾਂ 'ਚ ਆ ਕੇ ਤੂੰ ਵੀ ਤਰ ਜਾ ਪਿਆਰਿਆ। ਉਹ ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ,
ਚਰਨਾਂ 'ਚ ਆ ਕੇ ਤੂੰ ਵੀ ਤਰ ਜਾ ਪਿਆਰਿਆ,
ਉਹ ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ।
ਚਰਨਾਂ 'ਚ ਆ ਕੇ ਤੂੰ ਵੀ ਤਰ ਜਾ ਪਿਆਰਿਆ।
ਉਹ ਜੋ ਵੀ ਦਰ ਤੇ ਚੱਲ ਕੇ ਆਵੇ, ਉਹ ਜੋ ਵੀ ਦਰ ਤੇ, ਉਹ ਜੋ ਵੀ ਦਰ ਤੇ ਚੱਲ ਕੇ ਆਵੇ, ਉਸ ਦੀ ਆਸ ਪਹੁੰਚਾਉਂਦੇ ਨੇ, ਮੂੰਹ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ, ਮੂੰਹ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ।
ਨਾਨਕ ਦਾ ਦਰ ਜਿੱਥੇ ਢਾਡੀ ਵਾਰਾਂ ਗਾਉਂਦੇ ਨੇ, ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਲੋਕੀ ਚੱਲ ਆਉਂਦੇ ਨੇ। ਉਹ ਨਾਨਕ ਦਾ ਦਰ ਜਿੱਥੇ ਢਾਡੀ ਵਾਰਾਂ ਗਾਉਂਦੇ ਨੇ,
ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਲੋਕੀ ਚੱਲ ਆਉਂਦੇ ਨੇ।
ਨਾਨਕ ਦਾ ਦਰ ਜਿੱਥੇ ਢਾਡੀ ਵਾਰਾਂ ਗਾਉਂਦੇ ਨੇ,
ਦੇਸ਼ਾਂ ਤੇ ਵਿਦੇਸ਼ਾਂ ਵਿੱਚੋਂ ਲੋਕੀ ਚੱਲ ਆਉਂਦੇ ਨੇ।
ਸ਼ਾਹ ਕੋਟੀ ਚੰਨ ਸਾਗਰ, ਉਹ ਸ਼ਾਹ ਕੋਟੀ ਚੰਨ ਵਾਰਾਂ ਲਿਖਦਾ, ਉਹ ਸ਼ਾਹ ਕੋਟੀ। ਉਹ ਸ਼ਾਹ ਕੋਟੀ ਚੰਨ ਮਹਿਮਾ ਲਿਖਦੇ, ਸਾਗਰ ਮੀਤ ਪਏ ਗਾਉਂਦੇ ਨੇ। ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ, ਮੰਗੀਆਂ ਮੁਰਾਦਾਂ ਪਾਉਂਦੇ ਨੇ।
ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ? ਵੀਡੀਓ ਪਸੰਦ ਆਈ, ਇਸ ਨੂੰ ਲਾਈਕ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। Baba ji channel ਤੇ ਨਿੱਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ Subcribed ਕਰ ਲਵੋ ਜੀ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ, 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 ਸ਼ੁਕਰੀਆ।